ਹੈਲੋ, ਹਾਂਜੀ, ਅੱਜ ਵਾਲੀ ਵੀਡੀਓ 'ਚ ਆਪਾਂ ਤੁਹਾਨੂੰ ਦੱਸਾਂਗੇ ਗੋਲ ਘੇਰੇ ਦੇ ਉੱਪਰ ਆਪਾਂ ਲੈਸ ਲਾ ਕੇ ਕਿਸ ਤਰ੍ਹਾਂ ਉਹਦੀ ਗਲਾਈ ਦੇਣੀ ਹੈ ਤੇ ਕਿਸ ਤਰ੍ਹਾਂ ਉਹਨੂੰ ਅੰਦਰ ਬਾਹਰ ਨੂੰ ਫੋਲਡ ਕਰਨਾ ਹੈ। ਇਹ ਆਪਾਂ ਬਿਨਾਂ ਕੱਪੜਾ ਰੇਵਟਾ ਕੀ ਲਾਏ ਤੋਂ ਅੰਦਰ ਬਾਹਰ ਨੂੰ ਫੋਲਡ ਕਰਾਂਗੇ, ਜਿਹੜਾ ਨਾਲ ਹੀ ਕੱਪੜਾ ਆਪਣੇ ਲੱਗਾ ਹੋਇਆ। ਇੱਕ ਤਰੀਕਾ ਤੁਹਾਨੂੰ ਅੱਜ ਆਪਾਂ ਦੱਸਾਂਗੇ ਤੇ ਜਿਹੜਾ ਕੱਪੜਾ ਲਾ ਕੇ ਆਪਾਂ ਅੰਦਰ ਨੂੰ ਫੋਲਡ ਕਰਨਾ, ਉਹ ਆਪਾਂ ਤਰੀਕਾ ਤੁਹਾਨੂੰ ਹੋਰ ਵੀਡੀਓ ਵਿੱਚ ਦੱਸਾਂਗੇ। ਤੇ ਇਹ ਵੀਡੀਓ ਤੁਹਾਨੂੰ ਆਪਾਂ ਦੱਸਾਂਗੇ ਇਸ ਤਰ੍ਹਾਂ ਜਿਵੇਂ ਆਪਣੇ ਕੋਲੇ ਕੱਪੜਾ ਨਾਲ ਹੀ ਐਕਸਟਰਾ ਹੈਗਾ ਵਾਧੂ, ਇਸ ਤਰ੍ਹਾਂ ਗੋਲ ਘੇਰਾ, ਤੇ ਆਪਾਂ ਕੀ ਕਰਨਾ, ਜਿੱਥੋਂ ਆਪਾਂ ਸਾਈਡ ਵਾਲੀ ਸਿਲਾਈ ਲਾਈ ਵੀ ਹੈ ਤੇ ਇੱਥੋਂ ਦੇਖਣਾ ਵੀ ਆਪਣੇ ਕੋਲੇ ਕਿੰਨਾ 1-1 ਇੰਚ ਦੇ ਕਰੀਬ ਆਪਾਂ ਕੱਪੜਾ ਇਸੇ ਤਰ੍ਹਾਂ ਹੀ ਸਾਰੇ ਨਿਸ਼ਾਨ ਲਗਾ ਲੈਣੇ ਆ। ਆਪਣੇ ਨਿਸ਼ਾਨ ਹੀ ਲਗਾਏ ਹੋਏ ਆ ਸਾਰੇ, ਨੀਚੇ ਗੋਲ ਘੇਰੇ ਤੀਕਰ ਆਪਾਂ ਇਸੇ ਤਰ੍ਹਾਂ ਹੀ ਨਿਸ਼ਾਨ ਲਗਾ ਲੈਣੇ ਆ। ਤੇ ਫਿਰ ਲੈਸ ਲਾ ਕੇ ਇਹਨੂੰ ਆਪਾਂ ਕਿਵੇਂ ਰੈਡੀ ਕਰਨਾ, ਤੇ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਪੂਰੀ ਫਿਨਿਸ਼ਿੰਗ ਦੇ ਨਾਲ ਕਿਸ ਤਰ੍ਹਾਂ ਆਪਾਂ ਇਹ ਗਲੇ ਗੋਲ ਘੇਰੇ ਦੀ ਜਿਹੜੀ ਗਲਾਈ ਹੁੰਦੀ ਹੈ। ਇੱਕ ਭੈਣ ਦਾ ਮੈਸੇਜ ਆਇਆ ਸੀ ਵੀ ਸਾਤੋਂ ਗੋਲ ਘੇਰੇ ਦੇ ਜਿਹੜੀ ਗਲਾਈ ਹੈ ਉਹ ਨਹੀਂ ਦਿੱਤੀ ਜਾਂਦੀ, ਉਹ ਸਹੀ ਨਹੀਂ ਰਹਿੰਦਾ। ਤੇ ਆਪਾਂ ਅੱਜ ਤਾਂ ਹੀ ਤੁਹਾਨੂੰ ਸਿੰਪਲ ਸੂਟ ਤੇ ਕਰਕੇ ਦਿਖਾਉਣੇ ਆ, ਜਿਹੜਾ ਨਾਲ ਹੀ ਕੱਪੜਾ ਇਹਨੂੰ ਆਪਾਂ ਕਿਸ ਤਰ੍ਹਾਂ ਅੰਦਰ ਬਾਹਰ ਨੂੰ ਫੋਲਡ ਸਹੀ ਤਰੀਕੇ ਦੇ ਨਾਲ ਕਰ ਸਕਦੇ ਹਾਂ, ਉਹ ਵੀ ਲੈਸ ਲਾ ਕੇ। ਹੁਣ ਆਪਾਂ ਇਸ ਤਰ੍ਹਾਂ ਲੈਸ ਨੂੰ ਲੈ ਲਿਆ, ਲੈਸ ਦਾ ਜਿਹੜਾ ਸਿੱਧਾ ਪਾਸਾ ਉਹ ਆਪਾਂ ਬੈਕ ਸਾਈਡ ਕਰਾਂਗੇ, ਸਿੱਧੇ ਦੇ ਨਾਲ ਸਿੱਧਾ, ਠੀਕ ਹੈ। ਤੇ ਹੁਣ ਆਪਾਂ ਉਸੇ ਤਰ੍ਹਾਂ ਹੀ ਜਿਵੇਂ ਆਪਾਂ ਆਮ ਕਮੀਜ਼ ਦੇ ਚਾਕਾਂ ਕੋਲੇ ਰੱਖਦੇ ਹਾਂ, ਉਸੇ ਤਰ੍ਹਾਂ ਰੱਖਾਂਗੇ। ਜਿਹੜੇ ਆਪਣੇ ਨਿਸ਼ਾਨ ਲਗਾਏ ਹੋਏ ਆ, ਬਿਲਕੁਲ ਨਿਸ਼ਾਨ ਦੇ ਉੱਪਰ ਉੱਪਰ ਆਪਾਂ ਸਿਲਾਈ ਲਗਾਵਾਂਗੇ। ਤੁਸੀਂ ਧਿਆਨ ਨਾਲ ਦੇਖੋ ਕਿਵੇਂ ਕਿਸ ਤਰ੍ਹਾਂ ਇਹਦੀ ਗਲਾਈ ਹੋਊਗੀ ਤੇ ਕਿਵੇਂ ਇਹ ਪੂਰੀ ਫਿਨਿਸ਼ਿੰਗ ਦੇ ਨਾਲ ਜਿਹੜਾ ਆਪਣਾ ਨਿਕਲ ਕੇ ਆਊਗੀ ਗਲਾਈ ਇਹਦੀ। ਇੱਥੋਂ ਗਲਾਈ ਆਪਾਂ ਬਿਲਕੁਲ ਜਿਹੜੀ ਨਿਸ਼ਾਨ ਲਗਾਇਆ ਆਪਾਂ ਉਸੇ ਤਰ੍ਹਾਂ ਹੀ ਥੋੜ੍ਹੀ ਥੋੜ੍ਹੀ ਸਿਲਾਈ ਮਾਰ ਕੇ ਫਿਰ ਸੈੱਟ ਕਰ ਲੈਣਾ। ਇਸ ਤਰ੍ਹਾਂ ਨਹੀਂ ਵੀ ਲੰਬੀ ਸਿਲਾਈ ਆਪਾਂ ਲਗਾਉਣੀ ਹੈ। ਜਿੱਥੋਂ ਗਲਾਈ ਦੇਣੀ ਆਪਾਂ ਇੱਥੋਂ ਪੂਰੀ ਸੈੱਟ ਕਰਕੇ ਥੋੜ੍ਹੀ ਥੋੜ੍ਹੀ ਕਰਕੇ ਆਪਾਂ ਸਿਲਾਈ ਲਾਉਣੀ, ਠੀਕ ਹੈ। ਹੁਣ ਜਿੱਥੋਂ ਆਪਣੀ ਸਿੱਧੀ ਸਿਲਾਈ ਆ ਜੂਗੀ ਉੱਥੇ ਆਪਾਂ ਲੰਬੀ ਇਸ ਤਰ੍ਹਾਂ ਰੱਖ ਕੇ ਮਾਰ ਸਕਦੇ ਹਾਂ। ਹੁਣ ਆਪਣਾ ਇੱਥੋਂ ਗਲਾਈ ਆ ਗਈ ਹੈ, ਇੱਥੋਂ ਆਪਾਂ ਫੇਰ ਉਸੇ ਤਰ੍ਹਾਂ ਹੀ ਥੋੜ੍ਹੀ ਥੋੜ੍ਹੀ ਆਪਾਂ ਲੈਸ ਨੂੰ ਫੜਾਂਗੇ ਤੇ ਥੋੜ੍ਹੀ ਥੋੜ੍ਹੀ ਸਿਲਾਈ ਲਗਾਵਾਂਗੇ, ਠੀਕ ਹੈ।
ਜਿਹੜਾ ਨਿਸ਼ਾਨ ਆਪਣਾ ਨਿਸ਼ਾਨ ਤੇ ਬਿਲਕੁਲ ਉਸੇ ਤਰ੍ਹਾਂ ਹੀ ਰੱਖਣਾ। ਗਲਾਈ ਨੂੰ ਆਪਾਂ ਥੋੜ੍ਹੀ ਥੋੜ੍ਹੀ ਫੜ ਕੇ ਰੱਖਣਾ ਤੇ ਜਿਹੜੀ ਲੰਬੀ ਸਿਲਾਈ ਉਹਨੂੰ ਆਪਾਂ ਇਸ ਤਰ੍ਹਾਂ ਦੂਰ ਵੀ ਰੱਖ ਸਕਦੇ ਹਾਂ। ਇੱਥੋਂ ਆਪਾਂ ਲੈਸ ਨੂੰ ਕੱਟ ਕਰਾਂਗੇ। ਬਿਲਕੁਲ ਇਸ ਤਰ੍ਹਾਂ ਚਾਕਾਂ ਦੇ ਨਾਲ ਆਪਾਂ ਲੈਸ ਰੱਖ ਲੈਣੀ, ਠੀਕ। ਤੇ ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਇਹੀ ਕੱਪੜਾ ਅੰਦਰ ਬਾਹਰ ਨੂੰ ਮੋੜਨਾ, ਇਹਦੇ ਨਾਲ ਆਪਾਂ ਕੋਈ ਕੱਪੜਾ ਨਹੀਂ ਜੋੜਨਾ ਗਾ। ਇਹ ਤੁਹਾਨੂੰ ਇਹ ਅਲੱਗ ਤਰੀਕੇ ਦੀ ਵੀਡੀਓ ਤੁਹਾਨੂੰ ਦੱਸਦੇ ਵੀ ਆਪਾਂ ਬਿਨਾਂ ਕੱਪੜਾ ਲਾਏ ਤੋਂ ਕਿਸ ਤਰ੍ਹਾਂ ਲੈਸ ਮੋੜਾਂਗੇ। ਤੇ ਅਗਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਵੀ ਅੰਡਰਗਰਾਊਂਡ ਲੈਸ ਆਪਾਂ ਕਿਸ ਤਰ੍ਹਾਂ ਲਾਉਣੀ ਹੈ। ਇਹ ਆਪਾਂ ਸਿੰਪਲ ਤੁਹਾਨੂੰ ਲੈ ਕੇ ਦੱਸੀ ਹੈ ਤੇ ਬਿਨਾਂ ਕੱਪੜਾ ਲਾਏ ਤੋਂ ਹੀ ਆਪਾਂ ਇਹਨੂੰ ਅੰਦਰ ਬਾਹਰ ਨੂੰ ਫੋਲਡ ਕਿਵੇਂ ਕਰਾਂਗੇ। ਤੇ ਦੂਸਰੀ ਵੀਡੀਓ 'ਚ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਅੰਡਰਗਰਾਊਂਡ ਲੈਸ ਕਿਸ ਤਰ੍ਹਾਂ ਆਪਾਂ ਰੇਬ ਕੱਪੜਾ ਨਾਲ ਲਗਾ ਕੇ ਲਗਾਵਾਂਗੇ, ਠੀਕ ਹੈ। ਇਹ ਸਿਲਾਈ ਤੁਸੀਂ ਨਾਲ ਵੀ ਲਾ ਸਕਦੇ ਹੋ, ਜੇ ਤੁਸੀਂ ਇੱਕ ਇੱਕ ਪੈਰ ਦਾ ਬਖਾ ਛੱਡ ਕੇ ਮਾਰਨੀ ਹੈ ਤਾਂ ਤਾਂ ਵੀ ਮਾਰ ਸਕਦੇ ਹੋ। ਇੱਥੋਂ ਆ ਕੇ ਫੇਰ ਆਪਾਂ ਥੋੜ੍ਹੀ ਥੋੜ੍ਹੀ ਸਿਲਾਈ ਲਗਾਉਣੀ ਹੈ, ਸੈੱਟ ਕਰਕੇ ਰੱਖ ਲੈਣਾ। ਥੋੜ੍ਹੀ ਸਿਲਾਈ ਲਗਾਵਾਂਗੇ, ਸੈੱਟ ਕਰਕੇ ਰੱਖ ਲਿਆ। ਇੱਥੋਂ ਫੇਰ ਆਪਾਂ ਸਿਲਾਈ ਨੂੰ ਥੋੜ੍ਹਾ ਜਿਹਾ ਉਵੇਂ ਗਲਾਈ 'ਚ ਆਪਾਂ ਘੁਮਾ ਲੈਣਾ ਹੱਥ ਨੂੰ।
ਤੁਸੀਂ ਇਹ ਸੌਖੇ ਜਿਹੇ ਤਰੀਕੇ ਦੇ ਨਾਲ ਹੀ ਲਾ ਸਕਦੇ ਆ। ਜੇ ਤੁਹਾਨੂੰ ਅੰਦਰ ਕੱਪੜਾ ਲਾ ਕੇ ਜਾਂਦੀ ਮੋੜਨਾ ਔਖਾ ਲੱਗਦਾ ਤੇ ਉਹਦੇ ਲਈ ਇਹ ਵਧੀਆ ਤਰੀਕਾ ਹੈ। ਹੁਣ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਪੂਰੀ ਫਿਨਿਸ਼ਿੰਗ ਦੇ ਨਾਲ ਇਹ ਆਪਣੀ ਜਿਹੜੀ ਸਿਲਾਈ, ਜਿਹੜਾ ਗੋਲ ਘੇਰਾ ਇਸ ਤਰੀਕੇ ਦੇ ਨਾਲ ਇਹ ਆਪਣਾ ਤਿਆਰ ਹੋ ਗਿਆ। ਹੁਣ ਆਪਾਂ ਜਿਹੜੇ ਇੱਧਰਲੀ ਸਾਈਡ ਹੈ, ਇੱਥੇ ਆਪਾਂ ਤਰਪਾਈ ਕਰਾਂਗੇ ਇਸ ਤਰ੍ਹਾਂ ਕੱਪੜਾ ਕਰਕੇ, ਤੇ ਇਸ ਤਰੀਕੇ ਦੇ ਨਾਲ ਆਪਣਾ ਇਹ ਜਿਹੜਾ ਘੇਰਾ ਫੋਲਡ ਹੋ ਗਿਆ। ਜਿਹੜੀਆਂ ਭੈਣਾਂ ਨੂੰ ਵੀ ਡਾਊਟ ਸੀਗਾ ਵੀ ਇਹ ਗੋਲ ਘੇਰਾ ਜਿਹੜਾ ਫੋਲਡ ਨਹੀਂ ਕਰਨਾ ਆਪਾਂ ਨੂੰ ਔਖਾ ਹੈ, ਤੇ ਤੁਸੀਂ ਇਸ ਤਰ੍ਹਾਂ ਲੈਸ ਲਗਾ ਕੇ ਇਹਨੂੰ ਗੋਲ ਘੇਰਾ ਸੌਖੇ ਜਿਹੇ ਤਰੀਕੇ ਦੇ ਨਾਲ ਕਰ ਸਕਦੇ ਹੋ। ਤੇ ਆਪਾਂ ਤੁਹਾਨੂੰ ਸਾਰਾ ਘੇਰਾ ਫੋਲਡ ਸੈੱਟ ਕਰਕੇ ਦਿਖਾਉਣੇ ਇਸ ਤਰ੍ਹਾਂ। ਆਹ ਦੇਖੋ, ਬਿਲਕੁਲ ਹਜੇ ਬਿਨਾਂ ਪ੍ਰੈਸ ਕਰੇ ਤੋਂ ਹੀ ਆਪਣਾ ਜਿਹੜਾ ਗੋਲ ਘੇਰਾ ਕਿੰਨੀ ਫਿਨਿਸ਼ਿੰਗ ਦੇ ਨਾਲ ਇਹ ਆਪਾਂ ਨੂੰ ਦਿਖਾਈ ਦੇ ਰਿਹਾ। ਤੇ ਜਦੋਂ ਇੱਥੇ ਪ੍ਰੈਸ ਹੋਊਗੀ ਤੇ ਇਸ ਤੋਂ ਵੀ ਵਧੀਆ ਤਰੀਕੇ ਦੇ ਨਾਲ ਇਹ ਆਪਾਂ ਨੂੰ ਫਿਨਿਸ਼ਿੰਗ ਆ ਸਕਦੀ ਹੈ। ਤੇ ਤੁਸੀਂ ਵੀ ਇਸ ਤਰ੍ਹਾਂ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਓ, ਕਿਉਂਕਿ ਇੱਕ ਭੈਣ ਦਾ ਮੈਸੇਜ ਆਇਆ ਸੀ ਵੀ ਸਾਡੇ ਤੋਂ ਗੋਲ ਘੇਰੇ ਤੇ ਜਿਹੜਾ ਉਹ ਅੰਦਰ ਬਾਹਰ ਨੂੰ ਫੋਲਡ ਨਹੀਂ ਹੁੰਦਾ, ਤੇ ਉਹਨਾਂ ਨੂੰ ਆਪਾਂ ਦੱਸਿਆ ਸੀ ਵੀ ਆਪਾਂ ਦੋਨੇ ਤਰੀਕੇ ਦੱਸਾਂਗੇ। ਇੱਕ ਤਰੀਕਾ ਆਪਾਂ ਅੱਜ ਇਹ ਤੁਹਾਨੂੰ ਲਾ ਕੇ ਦਿਖਾਈ ਹੈ, ਤੇ ਜਦੋਂ ਕਦੇ ਹੋਰ ਵੀਡੀਓ ਬਣਾਈ ਤੇ ਉਹ ਆਪਾਂ ਤੁਹਾਨੂੰ ਜਿਹੜੀ ਰੇਬ ਟਾਕੀ ਹੈ ਤੇ ਨਾਲੇ ਜਿਹੜੀ ਇਹ ਲੈਸ ਆ, ਇਹਨੂੰ ਆਪਾਂ ਅੰਡਰਗਰਾਊਂਡ ਕਿਸ ਤਰ੍ਹਾਂ ਲਗਾ ਸਕਦੇ ਹਾਂ, ਇਹ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਓਕੇ ਜੀ, ਧੰਨਵਾਦ।